ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਹੈ ਜੀ ਜਿਹੜੇ ਸਾਥ ਦਿੰਦੇ ਹੋ, ਤੇ ਸਾਰਿਆਂ ਦਾ ਹੀ ਮੈਂ ਦਿਲੋਂ ਸਤਿਕਾਰ ਕਰਦਾ ਹਾਂ ਜਿਹੜੇ ਵੀ ਸਾਡਾ ਫਿਕਰ ਕਰਦੇ ਆ, ਹਨਾ। ਕਿਉਂਕਿ ਮੈਂ ਕਰਮਾਂ ਵਾਲਾ ਜਿਹਦੇ ਮਗਰ ਇੰਨੇ ਬੰਦੇ ਖੜ੍ਹੇ ਆ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਪੈਸਾ ਤਾਂ ਸਭ ਕੋਲੇ ਹੁੰਦਾ ਹੈ, ਪਰ ਆਹ ਜਿਹੜੀ ਮਾਇਆ ਨਾ, ਜਿਹੜੀ ਕਮਾਈ ਹੈ, ਇਹ ਕਿਸੇ ਕਿਸੇ ਕੋਲੇ ਹੁੰਦੀ ਹੈ, ਹਨਾ। ਤੇ ਇੱਕ ਅੱਜ ਮੈਂ ਤੁਹਾਨੂੰ ਗੱਲ ਸੁਣਾਉਣ ਜਾ ਰਿਹਾ, ਭੇਡ ਚਾਲ, ਜਿਹੜੀ ਸਾਡੇ ਭਾਰਤ 'ਚ ਸਭ ਤੋਂ ਵੱਧ ਪ੍ਰਸਿੱਧ ਹੈ। ਅੱਛਾ। ਵੀ ਕਿਤੇ ਵੀ ਕਿਸੇ ਦੀ ਜਗ੍ਹਾ ਮਾੜੀ ਜਿਹੀ ਕੋਈ ਰੰਗ ਕਰਦੇ ਹਰਾ, ਹਾਂ, ਉਧਰ ਨੂੰ ਹੀ ਤੁਰ ਪੈਂਦੇ ਆ ਪਤੰਦਰ।
ਹਾਂ, ਸਹੀ ਗੱਲ ਹੈ।
ਸਾਡੇ ਢਾਬੇ ਤੇ ਯਾਰ, ਹਾਂ, ਸੋਨੀ ਰੱਖਿਆ ਹੁੰਦਾ ਸੀ ਮੇਰਾ, ਉਹਨੇ ਕੰਜਰ ਦੇ ਨੇ ਢਾਬੇ ਤੇ ਨਹਾਉਣ ਵਾਲੀ ਖੇਲ ਨੂੰ ਹਰਾ ਰੰਗ ਮਾਰਤਾ। ਹਾਂ। ਇੱਕ ਡਰਾਈਵਰ ਉਧਰ ਨੂੰ ਤੁਰਿਆ ਜਾਵੇ ਤੇ ਦੂਜੇ ਨੇ ਆਵਾਜ਼ ਮਾਰੀ, ਕਹਿੰਦਾ, "ਹੈਲੋ।" ਹਾਂ। ਕਮਲਾ, ਕਹਿੰਦਾ, ਬੋਤਲ ਹੱਥ 'ਚ ਤੇਰੇ, ਜਾਈ ਤੂੰ ਕਬਰ ਵੱਲ ਨੂੰ ਜਾਨਾ ਹੈ। ਹਾਂ। ਕਹਿੰਦਾ, ਮੈਂ ਤਾਂ ਕਿਹਾ ਕਿਤੇ ਇੱਧਰ ਖੇਲ ਆ, ਖੇਲ ਨਾ, ਕਹਿੰਦਾ, ਤੈਨੂੰ ਰੰਗ ਨਹੀਂ ਦੀਂਹਦਾ? ਕਹਿੰਦਾ, ਵਾਹ। ਆ ਗਿਆ ਉਧਰ, ਮੈਨੂੰ ਕਹਿੰਦਾ, "ਬਾਈ, ਨਹਾਉਣ ਵਾਲੀ ਖੇਲ ਕਿੱਧਰ ਆ?" ਮੈਂ ਕਿਹਾ, "ਇੱਧਰ ਹੀ ਆ।" ਕਹਿੰਦੇ, "ਇੱਧਰ ਤਾਂ ਯਾਰ ਕਬਰ ਆ ਬਾਬੇ ਦੀ।" ਹਾਂ। ਮੈਂ ਕਿਹਾ, "ਇੱਧਰ ਬਾਬੇ ਦੀ ਕਿਹੜੀ ਕਬਰ ਆ ਗਈ ਓਏ?" ਹਾਂ। ਖੇਲ ਆ। ਕਹਿੰਦਾ, "ਨਹੀਂ, ਹਰੀ ਜਿਹੀ ਆ ਬਾਈ।" ਹਾਂ। ਜਦੋਂ ਮੈਂ ਗਾਂਹ ਗਿਆ, ਮੈਂ ਵੀ ਨਵਾਂ ਹੀ ਗਿਆ ਸੀਗਾ ਪਿੰਡੋਂ। ਹਾਂ। ਮੇਰੇ ਬਾਅਦ ਚ ਰੰਗ ਕਰਾਈ, ਮੈਂ ਸੋਨੀ ਨੂੰ ਮੈਂ ਕਿਹਾ, "ਤੈਨੂੰ ਰੰਗ ਕਰਨਾ ਕਿਹਨੇ ਸਿਖਾਇਆ ਓਏ? ਬੜਾ ਸਿਰਾ ਬਣਾਤੀ ਖੇਲ ਨਹਾਉਣ ਵਾਲੀ।" ਕਹਿੰਦਾ, "ਕਿਉਂ?" ਮੈਂ ਕਿਹਾ, "ਨੀਲਾ ਕਰਦੇ ਹੁੰਦੇ, ਹਰਾ ਕਰੀ ਬੈਠਾ।" ਹਨੇਰੇ ਹੋਏ ਡਰਾਈਵਰ ਤਾਂ ਮੁੜੀ ਆਉਂਦੇ ਆ ਵੀ ਕਬਰ ਆ ਬਾਬੇ ਦੀ। ਹਨਾ? ਉਵੇਂ ਹੀ ਨਾ ਕੋਈ ਬੰਦਾ ਸੀ, ਆ ਮਿਹਨਤ ਕਰਦਾ ਸੀ। ਅੱਛਾ। ਤੇ ਉਹਨੂੰ ਨਾ ਰਸਤੇ ਦੇ ਵਿੱਚ ਇੱਕ ਸਾਧੂ ਮਿਲਿਆ, ਕਬਰ ਤੇ ਬੈਠਾ। ਹਾਂ। ਉਹ ਰੋਈ ਜਾਇਆ ਕਰੇ ਸਾਧੂ, ਹਨਾ, ਹੌਲੀ ਹੌਲੀ ਸਾਧੂ ਭਗਤੀ ਕਰਨ ਲੱਗ ਗਿਆ। ਹਾਂ। ਉਹ ਆਇਆ ਕਰੇ, ਚੜ੍ਹਾਵਾ ਲੈ ਕੇ ਆਇਆ। ਅੱਛਾ। ਬਹੁਤ ਚੜ੍ਹਾ ਕੇ ਜਾਇਆ ਕਰੇ, ਜਿੰਨੇ ਕਮਾਇਆ ਕਰੇ, ਦਸਾਂ ਦਸਾਂ ਕੱਢਿਆ ਕਰੇ। ਹਾਂ। ਫੇਰ ਉੱਥੇ ਸਮਾਨ ਹੋਰ ਲਟਰ ਫਟਰ, ਪਹਾੜੀ ਏਰੀਆ ਸੀ, ਲੱਦ ਕੇ ਲਿਜਾਇਆ ਕਰੇ ਵਿਚਾਰਾ, ਹਨਾ। ਹਾਂ। ਮੋਢਿਆਂ ਤੇ, ਕਿਤੇ ਕਿਵੇਂ, ਕਿਤੇ ਕਿਵੇਂ। ਹਾਂ। ਉਹ ਬਾਬੇ ਨੂੰ ਉਹ ਤੇ ਨਾ ਤਰਸ ਆ ਗਿਆ। ਅੱਛਾ। ਉਹ ਕਹਿੰਦਾ ਵੀ ਆ ਜਾ ਭਗਤਾ, ਵੀ ਤੇਰੇ ਜਿਹੜੇ ਮਾੜੇ ਦਿਨ ਨੇ ਇਹ ਖਤਮ ਹੋ ਗਏ।
ਠੀਕ ਹੈ।
ਉਹ ਕਹਿੰਦਾ, ਕਿਉਂ? ਕਹਿੰਦਾ, ਤੈਨੂੰ ਚੀਜ਼ ਸ਼ੈ ਦਿੰਨੇ ਆ ਇੱਕ। ਉਹਨੇ ਉਹਨੂੰ ਗਧਾ ਦੇ ਦਿੱਤਾ। ਅੱਛਾ। ਉਹ ਕਹਿੰਦਾ, ਆਹ ਫੜ, ਕਹਿੰਦਾ, ਹੁਣ ਲੈ ਇਹ ਤੇ ਸਮਾਨ ਸਮੂਨ ਢੋਇਆ ਕਰ। ਬਈ ਉਹਨੇ ਗਧੇ ਨਾਲ ਸੌਖਾ ਹੋ ਗਿਆ ਉਹਨੂੰ। ਉਹਦਾ ਰੁਜ਼ਗਾਰ ਚੱਲ ਪਿਆ ਬਈ। ਨਾਲੇ ਤਾਂ ਉੱਥੇ ਸਮਾਨ ਚੜ੍ਹਾਉਣ ਆਇਆ ਕਰੇ, ਤੇ ਨਾਲੇ ਆਪ ਗਧਾ ਲੱਦ ਕੇ ਬਿਜ਼ਨਸ ਕਰੇ। ਹਾਂ। ਨਾਲੇ ਜੋ ਥੱਕ ਜਾ ਕਰੇ, ਨਾਲ ਹੀ ਮਾਰ ਕੇ ਪਲਾਕੀ ਆਪ ਬਹਿ ਜਾ ਕਰੇ ਗਧੇ ਤੇ। ਹਾਂ। ਤੇ ਸੋਹਣਾ ਕੰਮ ਚੱਲਿਆ ਉਹਦਾ। ਅੱਛਾ। ਇੱਕ ਦਿਨ ਕੁਦਰਤ ਦੀ ਮਾਰ ਪਈ ਤੇ ਗਧਾ ਮਰ ਗਿਆ।
ਅੱਛਾ।
ਉਹਨੇ ਕਿਹਾ ਯਾਰ ਵੀ ਆਹ ਤਾਂ ਬਹੁਤ ਮਾੜੀ ਗੱਲ ਹੋ ਗਈ ਯਾਰ, ਆਪਾਂ ਤਾਂ ਰੁਜ਼ਗਾਰ ਹੀ ਮਰ ਗਿਆ ਯਾਰ ਆਪਣਾ।
ਹਾਂ।
ਉਹ ਨਾ ਮਤਲਬ ਗਧੇ ਕੋਲੇ ਬੈਠਾ ਰੋਈ ਜਾਂਦਾ।
ਹਾਂ।
ਨਹੀਂ ਕਿਸੇ ਨੇ ਹੈਲਪ ਕਰੀ ਤੇ ਨਹੀਂ ਕੋਈ ਦੇਖਿਆ ਕਿਸੇ ਨੇ, ਹਨਾ।
ਹਾਂ।
ਉਹਨੇ ਕੀ ਕਰਿਆ, ਇੱਕ ਕਿਨਾਰੇ ਤੇ ਟੋਆ ਪੱਟ ਕੇ ਗਧਾ ਨੱਪਤਾ।
ਅੱਛਾ।
ਨੱਪ ਕੇ ਤੇ ਉੱਥੇ ਹੀ ਰੋਈ ਗਿਆ 3 ਦਿਨ।
ਅੱਛਾ।
ਉੱਠਿਆ ਨਹੀਂ ਉੱਥੋਂ।
ਹਾਂ।
ਵੀ ਯਾਰ ਮੇਰਾ ਰੁਜ਼ਗਾਰ ਹੀ ਚਲਿਆ ਗਿਆ।
ਹਾਂ।
ਤੀਜੇ ਦਿਨ ਇੱਕ ਬੰਦੇ ਨੇ ਵੇਖਿਆ ਯਾਰ ਵੀ ਕਬਰ ਕਿਸੇ ਚੰਗੇ ਫਕਰ ਫਕੀਰ ਦੀ ਹੈ ਵੀ ਜਿਹੜਾ ਇਹ ਰੋਈ ਜਾਂਦਾ।
ਹਾਂ।
ਉਹਨੇ ਰੋਕ ਕੇ ਕਾਰ ਤੇ ਉੱਥੇ ਵੀ 100 ਰੁਪਈਆ ਟੇਕਿਆ।
ਅੱਛਾ।
ਉਹ ਵੀ ਉੱਠ ਗਿਆ। ਉਹਨੂੰ ਵੇਖ ਕੇ ਇੱਕ ਨੇ ਮਗਰ ਹੋਰ ਬ੍ਰੇਕਾਂ ਮਾਰ ਲਈਆਂ, ਉਹ ਵੀ ਟੇਕ ਗਿਆ।
ਹੂੰ।
ਉਹਨੂੰ ਵੇਖ ਕੇ ਦੂਜਾ ਆ ਗਿਆ, ਦੂਜੇ ਨੂੰ ਵੇਖ ਕੇ ਤੀਜਾ ਆ ਗਿਆ। ਉੱਥੇ ਤਾਂ ਭੀੜ ਲੱਗਣ ਲੱਗ ਗਈ ਬਾਬਾ।
ਹੂੰ।
ਉਹਦੇ ਤਾਂ ਰੁਪਈਏ ਨਾ ਚੱਕੇ ਜਾਣ।
ਹੂੰ।
ਉਹਨੇ ਕਿਹਾ ਯਾਰ ਆਹ ਤਾਂ ਨਜ਼ਾਰਾ ਹੀ ਆ ਗਿਆ ਯਾਰ, ਕੰਮ ਹੋਰ ਨੂੰ ਚੱਲ ਪਿਆ ਇਹ ਤਾਂ।
ਹੂੰ।
ਇੱਕ ਦਿਨ ਉਹ ਗੁਰੂ ਲੰਘਦਾ ਹੋਇਆ ਆ ਗਿਆ।
ਅੱਛਾ।
ਉਹ ਕਹਿੰਦਾ ਵੀ ਗੁਰੂ ਨੂੰ ਕਹਿੰਦਾ ਵੀ ਮੈਨੂੰ ਬਚਾਤਾ ਤੂੰ। ਉਹ ਕਹਿੰਦਾ ਕਿਵੇਂ ਆ, ਸੌਖਾ? ਕਹਿੰਦਾ ਸੌਖੇ।
ਹੂੰ।
ਕਹਿੰਦਾ ਜਿਉਂਦੇ ਨੇ ਓਨਾ ਕੰਮ ਨਹੀਂ ਕਰਿਆ ਗਧੇ ਨੇ ਜਿੰਨਾ ਮਰਿਆ ਕਰੀ ਜਾਂਦਾ।
ਹਾਂ।
ਉਹ ਕਹਿੰਦਾ ਕਿਉਂ? ਕਹਿੰਦਾ ਜਦੋਂ ਜਿਉਂਦਾ ਸੀ ਉਦੋਂ ਤਾਂ ਮੈਂ ਕੰਮ ਲੈਂਦਾ ਹੀ ਲੈਂਦਾ ਸੀ।
ਹਾਂ।
ਕਹਿੰਦਾ ਮਰੇ ਤੋਂ ਮੈਂ ਤੇ ਨੱਪ ਕੇ ਊਂ ਬੈਠਾ ਸੀਗਾ। ਕਹਿੰਦਾ ਲੋਕਾਂ ਨੂੰ ਪਤਾ ਨਹੀਂ ਕਿਹੜਾ ਵਹਿਮ ਪੈ ਗਿਆ, ਕੰਜਰ ਦੇ ਮੱਥਾ ਟੇਕਣ ਲੱਗ ਗਏ।
ਹਾਂ।
ਕਹਿੰਦਾ ਹੁਣ ਮੈਂ ਤਾਂ ਰੁਪਈਏ ਨਹੀਂ ਸਾਂਭਦੇ। ਉਹ ਕਹਿੰਦਾ ਟੈਨਸ਼ਨ ਨਾ ਲੈ, ਇਹ ਦੁਨੀਆ ਮੂਰਖਾਂ ਦੀ ਐ। ਜਿੱਥੇ ਤੂੰ ਚੜਾਵਾ ਚੜਾਉਂਦਾ ਸੀ, ਕਹਿੰਦਾ ਉਹ ਇਸੇ ਗਧੇ ਦੀ ਮਾਂ ਦੀ ਕਬਰ ਸੀ, ਮੈਂ ਵੀ ਆਈਂ ਬੈਠਾ ਸੀ। ਕਹਿੰਦਾ ਉੱਥੇ ਮੈਨੂੰ ਵੀ ਆਈਂ ਬਾਬਾ ਬਣਾ ਲਿਆ ਇਹਨਾਂ ਨੇ।
ਅੱਛਾ।
ਇੱਥੇ ਤੈਨੂੰ ਮੰਨ ਲਿਆ।
ਹਾਂ।
ਲਓ ਨਜ਼ਾਰੇ। ਕਹਿੰਦਾ ਮੈਂ ਮਾਂ ਕੋਲੇ ਆ, ਤੂੰ ਪੁੱਤ ਕੋਲੇ ਆ, ਕਹਿੰਦਾ ਖਾਈ ਜਾਓ। ਹੈਂ, ਇਹ ਤਾਂ ਦੁਨੀਆ ਇਹੋ ਜਿਹੀ ਆ ਬਾਈ, ਪਤਾ ਹੀ ਨਹੀਂ ਕਿੱਧਰ ਨੂੰ ਚੱਲ ਪੈਂਦੀ ਐ।
ਹਾਂ।
ਕਹਿੰਦਾ ਕੇਰਾਂ ਨਾ, ਕਹਿੰਦਾ ਇੱਕ ਵਕੀਲ ਸੀ।
ਹੂੰ।
ਵਕੀਲ ਤੇ ਇੱਕ ਵਪਾਰੀ ਸੀਗਾ ਬੰਦਾ।
ਹੂੰ।
ਤੇ ਦੋਨੇ ਬੈਠੇ ਬਹਿਸ ਕਰੀ ਜਾਣ।
ਹਾਂ।
ਵਕੀਲ ਨੂੰ ਕਹਿੰਦਾ ਯਾਰ ਉਮਰ ਕੈਦ ਆ ਜਿਹੜੀ ਵੀ ਇਹ ਬਹੁਤ ਗਲਤ ਗੱਲ ਹੈ।
ਹਾਂ।
ਵੀ ਇਹਦੇ ਨਾਲ ਤਾਂ ਯਾਰ ਮੌਤ ਦੀ ਸਜ਼ਾ ਚਾਹੀਦੀ, ਉਹ ਸੌਖੀ ਹੈ।
ਹਾਂ। ਹਾਂ।
ਨਾ ਨਾ ਨਾ, ਵਕੀਲ ਕਹਿੰਦਾ ਉਮਰ ਕੈਦ ਕੁਛ ਸੋਚ ਕੇ ਬਣਾਈ ਹੈ ਸਰਕਾਰ ਨੇ, ਉਮਰ ਕੈਦ ਸਹੀ ਹੈ।
ਹਾਂ।
ਕਹਿੰਦਾ ਐਂ ਕਿਵੇਂ ਸਹੀ ਹੈ? ਬਹਿਸਬਾਜ਼ੀ ਹੁੰਦੀ ਰਹੀ, ਹੁੰਦੀ ਰਹੀ। ਉਹਨਾਂ ਦੀ ਸ਼ਰਤ ਲੱਗ ਗਈ ਬਾਈ ਆਪਸ ਵਿੱਚ।
ਹਾਂ।
ਉਹ ਵਕੀਲ ਨੂੰ ਕਹਿੰਦਾ ਲੈ ਗੱਲ ਸੁਣ ਲੈ, 2-2 ਕਰੋੜ ਦੀ ਸ਼ਰਤ ਹੈ।
ਹਾਂ।
ਤੇ ਤੂੰ ਮੈਨੂੰ 15 ਸਾਲ ਜੇਲ੍ਹ ਕੱਟ ਕੇ ਦਿਖਾ, ਤੈਨੂੰ 2 ਕਰੋੜ ਦਿਊਂ।
ਹਾਂ।
ਜੇ ਤਾਂ ਤੂੰ ਕੱਟ ਗਿਆ 15 ਸਾਲ ਤਾਂ 2 ਕਰੋੜ ਤੇਰਾ, ਤੇ ਨਾ ਕੱਟੇ ਫਿਰ ਮੇਰਾ।
ਹੂੰ। ਹਾਂ।
ਉਹ ਕਹਿੰਦਾ ਵੀ ਚੱਲ ਠੀਕ ਆ, ਆ ਜਾ, ਬਣਾ ਜੇਲ੍ਹ।
ਹਾਂ। ਹਾਂ।
ਉਹਦਾ ਇੱਕ ਘਰ ਪਿਆ ਸੀਗਾ, ਉਹੋ ਜਿਹਾ ਪੁਰਾਣੇ ਬਣੇ ਹੁੰਦੇ ਜਿਵੇਂ ਬਰਾਂਡੇ ਜੇ।
ਹੂੰ। ਹੂੰ।
ਉਹਨੇ ਉਹਦੇ 'ਚ ਜਾ ਕੇ ਇੱਕ ਮੋਰੀ ਜਿਹੀ ਸੀਗੀ ਕਮਰੇ 'ਚ, ਤੇ ਉਹ ਕਮਰੇ 'ਚ ਬੰਦ ਕਰਤਾ ਬਾਈ ਵਕੀਲ ਨੂੰ।
ਅੱਛਾ।
ਉਹਨੂੰ ਕਹਿੰਦਾ ਲੈ ਵੀ ਆ ਤੂੰ ਕਿਤਾਬਾਂ ਪੜ੍ਹ ਸਕਦਾ ਜਿਹੜੀਆਂ ਮਰਜ਼ੀ।
ਹਾਂ। ਰੂਲ ਬਣਾ ਦੇ ਹੈ।
ਰੂਲ ਦੇ ਤੇ ਪੂਰੇ ਉਹਨੂੰ।
ਹਾਂ।
ਠੀਕ ਹੈ।
ਜੇਲ੍ਹ ਵਾਲੇ।
ਵੀ ਇੱਕ ਪੈਗ ਮਿਲ ਸਕਦਾ ਤੈਨੂੰ।
ਹਾਂ।
ਠੀਕ ਹੈ, ਪੈਗ ਵੀ ਲਾ ਸਕਦਾ ਵੀ ਤੂੰ ਆਹ ਸਿਗਰਟਾਂ ਸੂਟਾਂ ਪੀਣਾ, ਇਹ ਵੀ ਪੀ ਸਕਦਾ।
ਹਾਂ।
ਠੀਕ ਹੈ, ਉਹ ਕਹਿੰਦਾ ਵੀ ਠੀਕ ਹੈ। ਵੀ ਤੈਨੂੰ ਇਹ ਜੇਲ੍ਹ ਨਾਲੋਂ ਵੀ ਜ਼ਿਆਦਾ ਸਹੂਲਤਾਂ ਦੇ ਰਿਹਾ ਮੈਂ, ਵੀ ਤੂੰ 15 ਸਾਲ ਕੱਟਣੇ ਆ।
ਹਾਂ।
ਉਹ ਕਹਿੰਦਾ ਵੀ ਠੀਕ ਆ।
ਹਾਂ।
ਭਾਈ ਉਹੀ ਗੱਲ, ਵਕੀਲ ਅੰਦਰ ਕਰਤਾ ਉਹਨੇ।
ਅੱਛਾ।
ਦੇਖ ਵਕੀਲ ਵੀ ਕਿੱਡਾ ਸਿਆਣਾ, ਅੰਦਰ ਹੋ ਗਿਆ।
ਠੀਕ ਹੈ।
ਬਹਿ ਗਿਆ ਅੰਦਰ।
ਹਾਂ।
ਹੁਣ ਬਾਬਾ ਮਹੀਨਾ, 2 ਸਾਲ, ਸਾਲ ਜਦੋਂ ਹੋ ਗਿਆ, ਜਦੋਂ ਬੰਦਾ ਹੀ ਨਾ ਦਿਸਿਆ ਬਾਹਰਲਾ, ਗੱਲ ਕਿਹਦੇ ਨਾਲ ਕਰੇ?
ਹਾਂ।
ਉਹਨੂੰ ਐ ਨਹੀਂ ਪਤਾ ਕਲੰਨਾ ਵੀ ਜੇਲ੍ਹ 'ਚ ਤਾਂ ਇੰਨੇ ਬੰਦੇ ਹੁੰਦੇ ਆ, ਬੰਦੀ ਖੁੱਲਦੀ ਆ, ਗੇੜਾ ਦਿੰਦੇ ਆ, ਵੀ ਤੈਨੂੰ ਤਾਂ ਅੰਦਰ ਹੀ ਡੱਕ ਲਿਆ ਨੇ।
ਹਾਂ।
ਤੇ ਭਾਈ ਉਹ ਤਾਂ ਕਮਲਾ ਹੋ ਚੱਲਿਆ।
ਹਾਂ।
ਉਹਦਾ ਆਪਦੇ ਵਾਲ ਪੱਟਣ ਲੱਗ ਗਿਆ, ਬੁਰਾ ਹਾਲ ਉਹਦਾ।
ਹਾਂ।
ਚੀਕਾਂ ਮਾਰੇ।
ਹਾਂ।
ਤੇ ਵਪਾਰੀ ਹੱਸੇ, ਬਣ ਗਈ ਗੱਲ।
ਹਾਂ।
ਵੀ ਇਹਦਾ ਹਜੇ ਤਾਂ ਸਾਲ ਹੀ ਹੋਇਆ।
ਹਾਂ।
ਇਹਦਾ ਪੈ ਗਿਆ ਡਾਟ।
ਹਾਂ, 2 ਕਰੋੜ ਖਰਾਬ ਹੋ ਗਿਆ।
ਉਧਰੋਂ ਉਹਦੇ ਕੰਨ ਝਣਕੇ ਵੀ 2 ਕਰੋੜ ਦੇਣਾ ਪੈਣਾ, ਵੀ ਟਿਕ ਜਾ।
ਹਾਂ।
ਉਹ ਫੇਰ ਸਿਆਣਾ ਹੋ ਗਿਆ।
ਹਾਂ।
2 ਕਰੋੜ ਮਾਰਾ।
ਹਾਂ।
ਫੇਰ ਟਿਕ ਗਿਆ ਉਹ।
ਹਾਂ।
ਕਿਤਾਬਾਂ ਪੜ੍ਹੀ ਗਿਆ, ਪੜ੍ਹੀ ਗਿਆ, ਪੜ੍ਹੀ ਗਿਆ।
ਹਾਂ।
ਉਹਨੂੰ ਪੜ੍ਹਦੇ ਪੜ੍ਹਦੇ ਨੂੰ ਬਾਬਾ ਉਹ ਕਹਿੰਦਾ ਵੀ ਗਿਆਨ ਵਾਲੀਆਂ ਕਿਤਾਬਾਂ ਲਿਆ ਕੇ ਦੇ ਮੈਨੂੰ।
ਹਾਂ।
ਉਹਨਾਂ ਨੇ ਗਿਆਨ ਵਾਲੀਆਂ ਕਿਤਾਬਾਂ ਲਿਆਤੀਆਂ।
ਹਾਂ।
ਉਹ ਗਿਆਨ ਪੜ੍ਹਨ ਲੱਗ ਗਿਆ।
ਹਾਂ।
ਤੇ ਬਾਬਾ ਉਹਨੂੰ ਗਿਆਨ ਹਾਸਲ ਹੋ ਗਿਆ।
ਹਾਂ।
ਉਹਨੇ ਰੌਲਾ ਰੂਲਾ ਪਾਉਣਾ ਕਰਤਾ ਬੰਦ।
ਹੂੰ।
ਰੱਬ ਦੇ ਹੋ ਗਿਆ ਨੇੜੇ।
ਹੂੰ।
ਉਹਨੂੰ ਕਰ ਲਿਆ ਫੋਲੋ।
ਹੂੰ।
ਬਹਿ ਗਿਆ ਅੰਤਰ ਧਿਆਨ ਹੋ ਕੇ ਬਾਬਾ।
ਹੂੰ।
ਉਹਨੂੰ ਪਤਾ ਹੀ ਨਹੀਂ ਕਦੋਂ ਲੰਘ ਗਏ 15 ਸਾਲ।
ਹੂੰ।
ਜਦੋਂ 15 ਸਾਲ ਪੂਰੇ ਹੋਣ ਵਾਲੇ ਹੋ ਗਏ, ਜੱਟ ਨੇ ਆਖਿਆ ਵੀ ਅੱਜ ਵੀ ਚੀਕ ਮਾਰੂ, ਅੱਜ ਵੀ ਮਾਰੂ ਨਾ, ਕਿ ਵੀ ਹੁਣ ਤਾਂ ਕੰਮ ਲੈ ਲਿਆ।
ਹੂੰ।
ਵੀ ਹੁਣ ਤਾਂ ਵੀ ਕੰਮ ਖਰਾਬ ਹੋ ਗਿਆ।
ਹਾਂ, ਬਿਲਕੁਲ ਸਹੀ।
ਰਿਆਂ ਲਾਉਂਦੇ ਲਾਉਂਦੇ ਨੂੰ ਭਾਈ ਦਿਨ ਇੱਕ ਰਹਿ ਗਿਆ।
ਹੂੰ।
ਉਹਨੇ ਕਿਹਾ ਲੈ ਵੀ ਜੇ ਅੱਜ ਦਾ ਦਿਨ ਕੱਟ ਗਿਆ ਤਾਂ 2 ਕਰੋੜ ਦੇਣਾ ਪਊ।
ਹੂੰ।
ਉਹ ਸੀਗਾ ਜੂਆ ਖੇਡਦਾ ਵਪਾਰੀ।
ਹੂੰ।
ਵਪਾਰੀ ਪਹਿਲਾਂ ਸੰਪਤੀ ਆਪਦੀ ਜੂਏ 'ਚ ਹਾਰ ਗਿਆ।
ਹਾਂ।
ਉਹਨੇ ਕਿਹਾ 2 ਕਰੋੜ ਦੇਵਾਂਗੇ ਕਿੱਥੋਂ ਯਾਰ?
ਹਾਂ।
ਵੀ ਆਪਾਂ ਤਾਂ ਪੰਗਾ ਹੀ ਲੈ ਲਿਆ।
ਹਾਂ।
ਵੀ ਕਿਉਂ ਨਾ ਆਪਾਂ ਇਹਦਾ ਕਤਲ ਹੀ ਕਰ ਦਈਏ।
ਅੱਛਾ।
ਵੀ ਚੌਂਕੀਦਾਰ ਜਿਵੇਂ ਪੈ ਜੂ।
ਹਾਂ।
ਹਨਾ?
ਹਾਂ।
ਉਹਨੇ ਚੌਂਕੀਦਾਰ ਨੂੰ ਆਨੇ ਬਹਾਨੇ ਕੋਈ ਚੀਜ਼ ਲੈਣ ਭੇਜਿਆ।
ਹਾਂ।
ਆਪ ਲੈ ਕੇ ਪੂਰਾ ਤਕੜਾ ਸ਼ਾਸਤਰ ਅੰਦਰ ਵੜ ਗਿਆ।
ਅੱਛਾ।
ਵੀ ਹੁਣ ਟਪਾ ਦਿੰਨੇ ਆਪਾਂ।
ਹਾਂ।
ਜਦੋਂ ਜਾ ਕੇ ਵੇਂਹਦਾ, ਉਹਦੇ ਮੂਹਰੇ ਇੱਕ ਕਾਗਜ਼ ਦਾ ਟੁਕੜਾ ਪਿਆ।
ਅੱਛਾ।
ਦੂਜੇ ਮੂਹਰੇ ਤੇ ਇੱਕ ਸਿਆਹੀ ਪਈ ਹੈ, ਜਿਹਦੇ ਨਾਲ ਲਿਖਦਾ ਸੀ।
ਹੂੰ। ਹੂੰ।
ਤੇ ਉਹਨੇ ਆਖਿਆ ਵੀ ਚੱਲ ਮਾਰ ਤਾਂ ਮੈਂ ਦੇਣਾ ਹੀ, ਉਹ ਅੱਖਾਂ ਮੀਚੀ ਬੈਠਾ ਹੈ।
ਹੂੰ।
ਉਹਨੇ ਕਿਹਾ ਮਾਰ ਤਾਂ ਦੇਣਾ ਹੀ, ਆਹ ਤਾਂ ਪੜ੍ਹ ਲਈਏ।
ਹੂੰ।
ਜਦੋਂ ਉਹਨੇ ਪੜ੍ਹਿਆ, ਉਹ ਤੇ ਲਿਖਿਆ ਹੋਇਆ ਵੀ ਪਿਆਰੇ ਦੋਸਤ, ਵੀ ਤੂੰ 15 ਸਾਲ ਲਈ ਜਿਹੜਾ ਮੈਨੂੰ ਅੰਦਰ ਕੀਤਾ, ਵੀ ਤੇਰਾ ਧੰਨਵਾਦ।
ਹਾਂ।
ਵੀ ਮੈਨੂੰ ਇੰਨਾ ਗਿਆਨ ਹਾਸਲ ਹੋ ਗਿਆ, ਨਹੀਂ ਮੈਂ ਤਾਂ ਦਿਨ ਇੱਕ ਵੀ ਨਹੀਂ ਕੱਟਣਾ ਸੀ।
ਸਹੀ ਗੱਲ ਹੈ।
ਇਹ ਜਿਹੜੇ 15 ਸਾਲ ਕੱਟੇ ਆ ਨਾ, ਇਹ ਉਹ ਗਿਆਨ ਦੀ ਵਜ੍ਹਾ ਨਾਲ ਤੇ ਜਿਹੜਾ ਰੱਬ ਪਾਇਆ ਉਹਦੀ ਵਜ੍ਹਾ ਨਾਲ ਮੈਂ ਰੱਬ ਦੇ ਨੇੜੇ ਹੀ ਇੰਨਾ ਹੋ ਗਿਆ।
ਹਾਂ, ਹੂੰ।
ਵੀ ਇਸ ਕਰਕੇ ਮੈਂ ਨਾ ਕਾਟਣ ਨੂੰ ਤਾਂ ਭਲਾ ਮੈਨੂੰ ਹੁਣ ਤੂੰ 15 ਛੱਡ 30 ਰੱਖ ਲਾ, 30 ਵੀ ਰਹਿ ਪਊ, ਪਰ ਮੈਂ ਨਹੀਂ ਚਾਹੁੰਦਾ ਕਿ ਤੇਰਾ 2 ਕਰੋੜ ਰੁਪਈਆ ਲਵਾਂ।
ਹੂੰ। ਹੂੰ।
ਠੀਕ ਹੈ?
ਹੂੰ।
ਮੈਂ ਉਹ 2 ਕਰੋੜ ਮਾਰਾ ਭੱਜੂਗਾ, ਚਾਹੇ 5 ਘੰਟੇ ਪਹਿਲਾਂ ਹੀ ਭੱਜਾਂ।
ਹੂੰ। ਹੂੰ।
ਇਹ ਮੈਂ ਆਪਦੀ ਮਰਜ਼ੀ ਨਾਲ ਭੱਜ ਰਿਹਾ।
ਹੂੰ।
ਤੇ ਨਹੀਂ ਮੈਂ ਬੈਠਾ ਵੀ ਰਹਿੰਦਾ।
ਹੂੰ।
ਚੱਲ ਉਹਨੇ ਜੋ ਚਿੱਠੀ ਪੜ੍ਹੀ, ਉਹਨੇ ਮੱਥੇ ਤੇ ਹੱਥ ਮਾਰਿਆ ਵੀ ਐਵੇਂ ਹੀ ਝਟਕਾਤਾ ਸੀ ਇਹ ਤਾਂ ਮੁਫਤ ਜੀ। ਹੋਰ ਦਿਨ ਲੈਣਾ ਨਹੀਂ ਸੀ, ਕੋਈ ਦੇਣਾ ਨਹੀਂ ਸੀ ਯਾਰ ਆਪਾਂ ਤੂੰ ਹਨਾ।
ਸਹੀ ਗੱਲ ਹੈ।
ਤੇ ਚੱਲ ਉਹਨੇ ਹੌਲੀ ਦੇ ਕੇ ਚਿੱਠੀ ਉੱਥੇ ਹੀ ਰੱਖੀ ਤੇ ਆ ਗਿਆ ਆਪਦੇ ਕਮਰੇ 'ਚ, ਆਰਾਮ ਕਰਨ ਲੱਗ ਗਿਆ।
ਹੂੰ। ਹੂੰ।
ਉਧਰ ਚੌਂਕੀਦਾਰ ਭੱਜਿਆ ਆਇਆ, ਉਹ ਕਹਿੰਦਾ ਕੀ ਹੋ ਗਿਆ? ਕਹਿੰਦਾ ਜੀ ਕੈਦੀ ਭੱਜ ਗਿਆ ਖਿੜਕੀ 'ਚ ਦੀ।
ਹਾਂ।
ਉਹ ਵੀ ਭੱਜਿਆ ਫਟਾਫਟ, ਵਪਾਰੀ ਵੀ ਅੰਦਰ ਚਿੱਠੀ ਚੱਕ ਲਿਆਇਆ।
ਹੂੰ।
ਉਹਨੇ ਕਿਹਾ ਪਹਿਲਾਂ ਚਿੱਠੀ ਚੱਕ, ਇਹ ਨਾ ਇਹਦੇ ਹੱਥ 'ਚ ਲੱਗ ਜੇ ਕਿਤੇ ਹਨਾ।
ਹਾਂ। ਹਾਂ।
ਤੇ ਜਾਣੀ ਆਏ ਆ ਵੀ ਪਤਾ ਨਹੀਂ ਰੱਬ ਮਿਲਦਾ ਕਦੋਂ ਆ, ਜਦੋਂ ਬੰਦਾ ਦੁਖੀ ਆ।
ਬਿਲਕੁਲ ਸਹੀ ਹੈ।
ਸੁਖੀ ਨੂੰ ਨਹੀਂ ਮਿਲਦਾ।
ਨਾ।
ਬਾਕੀ ਜਿਹੜਾ ਤੁਹਾਡੇ ਫੁਰਨੇ ਆ ਉਹ ਤੁਹਾਡੇ ਦਿਮਾਗ ਦੇ ਆ।
ਹੂੰ।
ਦਿਮਾਗ ਆ ਜਿਹੜਾ ਤੁਹਾਡਾ, ਬੰਦੇ ਦੇ ਨਾ ਦੋ ਦਿਮਾਗ ਹੁੰਦੇ ਆ ਹਨਾ।
ਹੂੰ।
ਉਹ ਐਵੇਂ ਨਹੀਂ ਕਹਿੰਦੇ ਦੋ ਦਿਮਾਗ, ਦੋ ਕਿਵੇਂ ਆ? ਇੱਕ ਤਾਂ ਇੱਥੇ ਬੈਠਾ ਕੰਮ ਕਰੀ ਜਾਂਦਾ, ਇੱਕ ਗੱਲਾਂ ਸੁਣਾਈ ਜਾਂਦਾ, ਉਹ ਸੋਚੀ ਜਾਂਦਾ ਛੱਡੀ ਜਾਂਦਾ, ਇੱਕ ਇੱਧਰ ਧਿਆਨ ਡਰਾਈ ਬੈਠਾ ਵੀ ਕੱਟੀ ਚੱਲ, ਦੂਜਾ ਕਹਿੰਦਾ ਬੋਲੀ ਚੱਲ।
ਹੂੰ। ਹਾਂ। ਹਾਂ। ਹਾਂ।
ਦਿਮਾਗ ਦੋ ਆ ਬੰਦੇ ਦੇ।
ਹਾਂ।
ਜਿਹੜੀ ਚੀਜ਼ ਮਰਜ਼ੀ ਤਿਆਰ ਕਰ ਲਓ ਆਪਦੇ ਅੰਦਰ, ਤੁਹਾਡੇ ਦਿਮਾਗ ਨੇ ਤਿਆਰ ਕਰਨੀ।
ਹਾਂ।
ਚਾਹੇ ਨੈਗੇਟਿਵ ਕਰ ਲਓ, ਚਾਹੇ ਪੋਜ਼ਿਟਿਵ ਕਰ ਲਓ।
ਚਾਹੇ ਹੂੰ।
ਮੈਂ ਤਾਂ ਕਹਿੰਦਾ ਹੁੰਦਾ, ਜੇ ਤੁਹਾਨੂੰ ਡਾਕਟਰ ਕਹਿੰਦਾ ਵੀ ਤੈਨੂੰ ਆਹ ਬਿਮਾਰੀ ਆ, ਤੂੰ ਥੋੜਾ ਟਾਈਮ ਕੱਟੇਗਾ, ਉਹਨੂੰ ਕਹ ਜਾ ਯਾਰ ਮੈਂ ਨਹੀਂ ਮਰਨਾ, ਮੈਨੂੰ ਨਹੀਂ ਲੋੜ, ਮੈਂ ਨਹੀਂ ਖਾਂਦਾ ਤੇਰੀ ਦਵਾਈ, ਤੂੰ ਜਾ ਢੱਠੇ ਖੂਹ 'ਚ।
ਹਾਂ। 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 ਹਾਂ।
ਠੀਕ ਹੈ, ਤੁਸੀਂ ਠੀਕ ਹੋ ਜਾਣਾ ਹੈਗਾ।
ਹੂੰ। ਹਾਂ।
ਮੈਨੂੰ ਹੁਣ ਕਿਹਾ ਤੂੰ ਆਹ ਟੀਕਾ ਲਵਾ ਲਾ, ਉਹ ਲਵਾ ਲਾ, ਆਹ ਲਵਾ ਲਾ, ਮੈਂ ਕਿਹਾ ਯਾਰ ਡੱਕਾ ਨਹੀਂ ਲਵਾਉਣਾ ਯਾਰ।
ਹਾਂ।
ਆਹ ਫਿਰਦਾ ਘੋੜੇ ਵਰਗਾ,
ਜਮਾ ਫਿੱਟ ਹੋ ਗਿਆ ਸਰੀਰ।
ਹੈਂ, ਜਮਾ ਵਜਨ ਪੁਜਨ ਵੀ ਘਟ ਗਿਆ, ਸਾਰਾ ਹੀ ਸੈੱਟ ਹੋ ਗਿਆ ਯਾਰ।
ਫਿੱਟ ਹੋ ਗਿਆ ਜਮਾ ਸਰੀਰ। ਹੂੰ।
ਤੇ ਨਹੀਂ ਅੰਬਾਨੀ ਕੇ ਵਾਲੇ ਵਾਂਗੂ ਲੱਤਾਂ ਜੀਆਂ ਤਾਂ ਤੋਂ ਜੁੜ ਜਾਣੀਆਂ ਸੀ, ਥੱਲੇ ਪੈਰ ਜੇ ਖੁੱਲ ਜਾਣੇ ਸੀ, ਭੈਣ ਦੇਣੀ ਏ ਜੀ ਬਣ ਜਾਣੀ ਸੀ ਲੱਤਾਂ ਵੀ ਹਨਾ, ਐ ਜੀ ਐ ਜੀ ਕਰਦਾ ਫਿਰਦਾ ਹੁੰਦਾ।
ਆਹੋ। ਹਾਂ। ਹਾਂ।
ਮਗਰ ਉਹਦੇ ਗਨਮੈਨ ਹੁੰਦੇ, ਸਾਲਾ ਡਮਰੂ ਜਿਹਾ, ਉਹ ਵੀ ਕਿਵੇਂ ਤੁਰਨਾ ਬਹੁਤ ਭੈੜਾ ਲੱਗਦਾ ਭਾਈ।
ਹਾਂ। ਹਾਂ।
ਉਹ ਕੁੜੀ ਨੇ ਉਹਦੇ ਨਾਲ ਨਹੀਂ ਪੈਸਿਆਂ ਨਾਲ ਵਿਆਹ ਕਰਾਇਆ ਹਨਾ।
ਸਹੀ ਗੱਲ ਹੈ।
ਕਹਿੰਦੇ ਰਿਲਾਇੰਸ ਪਰਿਵਾਰ ਬਹੁਤ ਵੱਡਾ, ਮੈਂ ਕਿਹਾ ਕੋਈ ਪਤਾ ਨਹੀਂ ਲੱਗਣਾ ਕਿਹਦੇ ਬੱਚੇ ਆ ਇਹ।
ਹਾਂ।
ਹੈਂ, ਇਹ ਮੇਰਾ ਸਾਲਾ ਡਮਰੂ ਤਾਂ ਡਮਰੂ ਹੀ ਰਹਿਣਾ।
ਹਨਾ?
ਨਾ ਬਾਬਾ।
ਤੇ ਬਈ ਐ ਵੀ ਦਿਮਾਗ ਆ ਜਿਹੜਾ, ਉਹ ਕਿਵੇਂ ਸੋਚਦਾ ਹੈ।
ਹਾਂ।
ਕੇਰਾਂ ਕਹਿੰਦਾ ਕੋਈ ਸਾਧੂ ਆਏ ਕਿਸੇ ਦੇ ਘਰ ਦੇ ਵਿੱਚ।
ਅੱਛਾ।
ਖਾਣਾ ਖਾਣ।
ਹਾਂ।
ਤਾਂ ਤੁਰੇ ਲੰਘਦੇ ਟੱਪਦੇ ਇਕੱਠੇ ਹੋ ਗਏ।
ਹਾਂ।
ਇੱਕ ਤੇ ਇੱਕ, ਇੱਕ ਤੇ ਇੱਕ, ਚਾਰ ਹੋ ਗਏ।
ਹਾਂ।
ਵਿਚਾਰੇ ਸੀ ਤਾਂ ਮੰਗਤਿਆਂ ਵਾਂਗੂ ਹੀ।
ਹਾਂ।
ਤੇ ਉਹਨਾਂ ਨੇ ਪ੍ਰਸ਼ਾਦਾ ਛਕਾਇਆ।
ਹਾਂ।
ਚਲੋ ਜੀ, ਤੁਰ ਗਏ।
ਹੂੰ।
ਇੱਕ ਸਾਲ ਬਾਅਦ ਫੇਰ ਆ ਗਿਆ ਉਸੇ ਘਰੇ।
ਹੂੰ।
ਜਦੋਂ ਸਾਲ ਬਾਅਦ ਆਇਆ, ਉਹਨਾਂ ਦੇ ਮੂੰਹ ਅੱਡੇ ਵੀ ਉਹਦੇ ਵੱਲ ਵੇਖੀ ਜਾਣਾ ਹੈ। ਉਹ ਕਹਿੰਦਾ ਵੀ ਕਿਤੇ ਬੰਦਾ ਨਹੀਂ ਵੇਖਿਆ?
ਹਾਂ।
ਵੀ ਮੈਂ ਉਹੀ ਆ ਜਿਹੜਾ ਅੱਗੇ ਤੁਹਾਡੇ ਘਰੇ ਰਹਿ ਕੇ ਗਿਆ। ਉਹ ਕਹਿੰਦੇ ਵੀ ਤੂੰ ਮਰਿਆ ਨਹੀਂ?
ਹਾਂ।
ਕਹਿੰਦਾ ਮੈਂ ਕਾਹਤੋਂ ਮਰਨਾ ਸੀ?
ਹੂੰ।
ਉਹ ਕਹਿੰਦੇ ਵੀ ਐਂ ਕਰਕੇ ਵੀ ਤੇਰੇ ਨਾਲ ਦੇ ਤਾਂ ਰੁੜ ਗਏ।
ਹੂੰ।
ਜਿਹੜੇ ਇੱਥੇ ਖਾਣਾ ਖਾ ਕੇ ਗਏ ਸੀ, ਉਹ ਤਾਂ ਚੱਲ ਗਏ ਕਦੋਂ ਦੇ।
ਹੂੰ।
ਕਹਿੰਦਾ ਕਿਉਂ? ਕਹਿੰਦੇ ਵੀ ਉੱਥੇ ਸੱਪ ਸੀ।
ਹੂੰ।
ਖਾਣੇ 'ਚ ਡਿੱਗ ਪਿਆ।
ਹੂੰ।
ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹੂੰ।
ਉਵੇਂ ਹੀ ਖਵਾਤਾ।
ਹੂੰ।
ਦੈੜ ਦੇਣੇ ਜਾ ਡਿੱਗਿਆ ਥੱਲੇ। ਉਹਨਾਂ ਨੇ ਬਹੁਤ ਸਮਝਾਇਆ।
ਹਾਂ।
ਉਹ ਕਹਿੰਦੇ ਵੀ ਇਹ ਤਾਂ ਖੁਸ਼ੀ ਵਾਲੀ ਗੱਲ ਹੈ।
ਹਾਂ, ਵੀ ਤੂੰ ਬਚ ਗਿਆ।
ਵੀ ਤੂੰ ਬਚ ਗਿਆ।
ਹਾਂ।
ਬਚ ਸਵਾਹ ਗਏ। ਕਹਿੰਦਾ ਲੜੇ ਸੱਪ ਤਾਂ ਖਾ ਗਈ।
ਹਾਂ।
ਸਾਲ ਬਾਅਦ ਟੈਨਸ਼ਨ ਲੈ ਗਿਆ, ਹਾਏ ਓਏ ਮੈਂ ਸੱਪ ਖਾ ਗਿਆ।
ਹਾਂ। ਬਹੁਤ ਹੈ।
ਓਏ ਹੋਏ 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 ਹੋਏ।
ਹਾਂ।
ਹੁਣ ਕਾਹਦਾ ਬਚਣਾ? ਕਹਿੰਦਾ ਸੱਪ ਤਾਂ ਖਾ ਗਈ।
ਹਾਂ।
ਮਰ ਗਿਆ।
ਹਾਂ।
ਸਾਲ ਬਾਅਦ ਮਰ ਗਿਆ।
ਹਾਂ।
ਕਿਉਂਕਿ ਦਿਮਾਗ ਨੇ ਸਾਲ ਬਾਅਦ ਡਾਟਾ ਚੱਕ ਲਿਆ।
ਹਾਂ।
ਸਾਰਾ ਹੀ। ਹਾਂ, ਸਾਰਾ ਹੀ ਡਾਟਾ ਚੱਕ ਕੇ ਵੀਡੀਓ ਵਾਇਰਲ ਕਰਤੀ।
ਹਾਂ।
ਮਰ ਗਿਆ।
ਸਹੀ ਗੱਲ ਆ।
ਠੀਕ ਹੈ।
ਸਹੀ ਹੈ ਇਹ ਗੱਲ।
ਦਿਮਾਗ ਆ ਜਿਹੜਾ ਤੁਹਾਡਾ, ਉਹ ਕੁਝ ਵੀ ਕਰ ਸਕਦਾ ਯਾਰ।
ਹੂੰ।
ਤੁਸੀਂ ਉਹਨੂੰ ਕਿੰਨਾ ਮਰਜ਼ੀ ਸਟਰੋਂਗ ਤੋਂ ਸਟਰੋਂਗ, ਜਿੰਨਾ ਮਰਜ਼ੀ ਡਰਪੋਕ, ਜਿੰਨਾ ਮਰਜ਼ੀ ਬੇਗੈਰਤ, ਜਿੰਨਾ ਮਰਜ਼ੀ ਉਹਨੂੰ ਤੁਸੀਂ ਅਣਖੀ ਬਣਾ ਸਕਦੇ ਹੋ।
ਹੂੰ। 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 ਅਕਲਮੰਦ।
ਬੁੱਧੀ ਵੀ ਦਿੰਦਾ, ਅਕਲ ਵੀ ਦਿੰਦਾ, ਹਨਾ, ਅਣਖੀ ਵੀ ਬਣਾਉਂਦਾ। ਤਾਰਾ ਭਿਉਰਾ ਜਗਤਾਰਾ ਹਵਾਰਾ ਸਭ ਉਹ ਬਣਾਉਂਦਾ।
ਹੂੰ।
ਦਿਮਾਗ ਹੈ, ਬੰਦਾ ਕੁਛ ਨਹੀਂ ਕਰਦਾ, ਸਭ ਦਿਮਾਗ ਦੀਆਂ ਖੇਡਾਂ ਨੇ ਭਾਈ। ਇਸ ਕਰਕੇ ਦਿਮਾਗ ਤੇ ਕਹਿੰਦੇ ਜਿਹਨੇ ਕਾਬੂ ਪਾ ਲਿਆ, ਉਹਨੇ ਪੂਰੇ ਤਨ ਤੇ ਕਾਬੂ ਪਾ ਲਿਆ, ਜਿਹਨੇ ਮਨ ਤੇ ਕਾਬੂ ਪਾ ਜੀਤ।
ਮਨ ਜੀਤੇ ਜਗ ਜੀਤ, ਐਵੇਂ ਨਹੀਂ ਕਿਹਾ।
ਹਾਂ।
ਵਿਗਿਆਨੀਆਂ ਨੇ ਬਾਬਾ ਐਕਸਪੈਰੀਮੈਂਟ ਕੀਤਾ ਸੀ ਇਹਦੇ ਤੇ।
ਹਾਂ।
ਇੱਕ ਨਾ ਫਾਂਸੀ ਦੀ ਸਜ਼ਾ ਹੋਈ ਸੀ ਬੰਦੇ ਨੂੰ।
ਹਾਂ।
ਉਹਨੂੰ ਕਹਿੰਦੇ ਤੂੰ ਸੌਖਾ ਮਰਨਾ ਕਿ ਔਖਾ ਮਰਨਾ? ਉਹ ਕਹਿੰਦਾ ਜੀ ਸੌਖਾ ਮਾਰ ਦਿਓ ਮੈਨੂੰ। ਉਹ ਕਹਿੰਦੇ ਫਿਰ ਤੇਰੇ ਨਾ ਕੋਬਰਾ ਸੱਪ ਲੜਾ ਦਿੰਨੇ ਆ। ਉਹਨੂੰ ਸੱਪ ਦਿਖਾਇਆ ਬਾਬਾ ਕੋਬਰਾ, ਹਨਾ?
ਹਾਂ।
ਤੇ ਉਹਦੇ ਮੂੰਹ ਤੇ ਕੱਪੜਾ ਦੇਤਾ, ਠੀਕ ਆ? ਤੇ ਉਹ ਜਦੋਂ ਉਹਨੇ ਫੁਕਾਰਾ ਜਿਹਾ ਮਾਰਿਆ, ਉਹਦੇ ਦੋ ਪੈਨ ਮਾਰਤੇ ਉਹਦੇ ਮੱਥੇ ਤੇ, ਠੀਕ ਆ?
ਹਾਂ।
ਤੇ ਭੈਣ ਚੋ ਵੇਲਾ ਬੋਡੀ ਨੇ ਉਹੀ ਕੋਬਰਾ ਦੀ ਜ਼ਹਿਰ ਜਿਹੜਾ ਹੈਗਾ ਤੇ ਉਹਦੇ ਅੰਦਰ ਤਿਆਰ ਕਰਤੀ ਤੇ ਉਹ ਮਰ ਗਿਆ।
ਹੂੰ।
ਸੱਪ ਨਹੀਂ ਲੜਾਇਆ ਉਹਦੇ, ਹਾਂ, ਇਹ ਦਿਮਾਗ ਇਹੋ ਜਿਹੀ ਚੀਜ਼ ਆ ਇਹ।
ਦਿਮਾਗ ਯਾਰ, ਮੇਰੀ ਗੱਲ ਸੁਣੋ। ਦਿਮਾਗ ਹੈ ਜਿਹੜਾ, ਇਹ ਇੰਨਾ ਕੁ ਸ਼ੈਤਾਨ ਹੈ ਔਰ ਇੰਨਾ ਕੁ ਤੇਜ਼ ਹੈ, ਇਹਦੇ ਨਾਲੋਂ ਤੇਜ਼ ਕੁਝ ਨਹੀਂ ਬਣਿਆ ਹਜੇ ਤੱਕ।
ਸਹੀ ਗੱਲ ਆ, ਸਾਰਿਆਂ ਨਾਲੋਂ ਜ਼ਿਆਦਾ ਮਨ ਦੀ ਗਤੀ।
ਸਭ ਤੋਂ ਜ਼ਿਆਦਾ ਤੇਜ਼ ਇਹ ਹੈ। ਇਹ ਇੱਕ ਸਕਿੰਟ ਦੇ ਵਿੱਚ ਘਰੇ ਵੀ ਹੋ ਜਾਂਦਾ, ਕੈਨੇਡਾ ਅਮਰੀਕਾ ਵੀ ਚਲਿਆ ਜਾਂਦਾ। ਜਿਹੜੇ ਅਮਰੀਕਾ ਵਾਲੇ ਉਹ ਘਰੇ ਵੀ ਆ ਜਾਂਦੇ ਦਿਹਾੜੀ 'ਚ 10 ਵਾਰੀ। ਤੇ ਜਹਾਜ਼ ਵੀ ਕਿੰਨੇ ਘੰਟੇ ਲਾਉਂਦਾ, ਪਰ ਉਹ ਆ ਜਾਂਦੇ ਆ ਬਾਈ, ਨਾ ਸਮੁੰਦਰ ਵੇਖਣ, ਨਾ ਲੈਣਾ ਨਾ ਦੇਣਾ, ਜਿਵੇਂ ਸਾਧੂ ਭੱਜਦੇ ਐ ਭੱਜਦਾ ਉਹ। ਸਾਧੂਆਂ ਵਾਲੀ ਗੱਲ ਮੈਂ ਤਾਂ ਕਹਿੰਦਾ, ਕਹਿੰਦਾ ਕੇਰਾਂ ਰੂਸ ਦੇ ਵਿੱਚ ਇੱਕ ਪਹਾੜੀ ਦੇ ਪਿੱਛੇ ਤਿੰਨ ਬੰਦੇ ਸਾਧੂ ਬਣ ਕੇ ਭਗਤੀ ਕਰਨ ਲੱਗ ਗਏ। ਸੀ ਤਾਂ ਪੂਰੇ ਭਾਂਡੇ ਵੀ ਕਿਸੇ ਤੇ ਸ਼ੱਕ ਨਹੀਂ ਕਰਨਾ ਚਾਹੀਦਾ ਕਿਸੇ ਦੀ ਭਗਤੀ ਤੇ। ਵੀ ਇੱਕ ਰੂਸ ਦਾ ਜਿਹੜਾ ਚਰਚ ਦਾ ਪਾਦਰੀ ਸੀ, ਉਹਨੇ ਵੇਖਿਆ ਵੀ ਸੰਗਤ ਕਿੱਧਰ ਚੱਲੀ ਐ ਇੰਨੀ। ਉਹ ਕਹਿੰਦੇ ਵੀ ਸਾਧੂ ਆਏ ਆ, ਵੀ ਉੱਥੇ ਉਹਨਾਂ ਕੋਲੇ ਚੱਲੇ ਆ। ਉਹਨੂੰ ਜੈਲਸੀ ਹੋਈ, ਮੰਨ ਲਾ ਯਾਰ ਉਹਨਾਂ ਕੋਲੇ ਚੱਲੀ ਜਾਂਦੇ ਆ ਯਾਰ, ਐਂ ਤਾਂ ਸਾਡਾ ਕੰਮ ਖੜ ਜੂ। ਉਹ ਵੀ ਗਿਆ ਮਗਰ ਇੱਕ ਦਿਨ, ਕੀ ਵੇਂਹਦਾ ਤਿੰਨ ਬੈਠੇ ਆ। ਜਦੋਂ ਜਾ ਕੇ ਵੇਖਿਆ, ਉਹ ਤਿੰਨੇ ਉਹਦੇ ਪੈਰੀਂ ਹੱਥ ਲਾਉਣ ਲੱਗ ਗਏ। ਭਾਜੀ ਆਓ ਜੀ, ਆਓ ਜੀ, ਕਿੱਥੇ ਬਿਠਾਈਏ? ਉਹ ਭੁੱਲ ਗਿਆ ਕੁਛ ਕਹਿਣਾ ਉਹਨਾਂ ਨੂੰ। ਤੇ ਕਹਿੰਦਾ ਯਾਰ ਵੀ ਤੁਸੀਂ ਰੱਬ ਨੂੰ ਪਾਇਆ, ਵੀ ਕਿਹੜੀ ਅਰਦਾਸ ਕਰਦੇ ਆ ਤੁਸੀਂ? ਉਹ ਕਹਿੰਦਾ ਯਾਰ ਵੀ ਅਰਦਾਸ ਤਾਂ ਅਸੀਂ ਕੋਈ ਨਹੀਂ ਕਰਦੇ, ਵੀ ਤਾਂ ਅਨਪੜ੍ਹ ਹੈ, ਅਸੀਂ ਤਾਂ ਵੀ ਐਂ ਕਹਿ ਦਿੰਦੇ ਪਰਮਾਤਮਾ ਭਲਾ ਕਰੀਂ, ਐਂ ਕਰੀਂ, ਬਸ ਜਿਵੇਂ ਆਪਦੇ ਮਨ ਨਾਲ ਬਣਾ ਕੇ ਛੱਡ ਦਈਦੀਆਂ ਭਰਾਵਾ। ਉਹ ਕਹਿੰਦਾ ਵੀ ਫੁੱਦ ਹੋਈ ਆ ਤੈਨੇ, ਐਡੇ ਬਾਬੇ ਹੈ ਨਹੀਂ ਇਹ। ਉਹਨੇ ਭਾਈ ਉਹ ਕਹਿੰਦਾ ਵੀ ਤੁਹਾਨੂੰ ਮੈਂ ਚਲੋ ਅਰਦਾਸ ਕਰਨੀ ਸਿਖਾਵਾਂ, ਮੇਰੇ ਮਗਰ ਮਗਰ ਬੋਲਿਓ। ਉਹਨੇ ਆਪਦੀ ਪ੍ਰਾਰਥਨਾ ਕਰਨ ਲਾ ਲਈ। ਉਹ ਭੁੱਲ ਜਾ ਕਰਨ ਵਿਚਾਰੇ। ਫੇਰ ਸੁਣਾਇਆ ਕਰੇ, ਉਹ ਕਹਿੰਦਾ ਦੁਬਾਰਾ ਤੀ ਸੁਣਾ। ਉਹ ਫੇਰ ਭੁੱਲ ਜਾ ਕਰੇ, ਫੇਰ ਕਿਹਾ ਕਰਨ ਦੁਬਾਰਾ ਤੀ ਸੁਣਾ। ਉਹ ਖਿੱਝ ਗਿਆ ਪੂਰਾ।
ਅੱਛਾ।
ਠੀਕ ਹੈ। ਉਹ ਕਹਿੰਦਾ ਗੱਲ ਸੁਣ ਲਓ ਮੇਰੀ, ਤੁਹਾਡੇ ਪੈਣਗੇ ਕੰਨਾਂ ਤੇ ਲਫੜੇ ਜੇ ਅੱਜ ਤੋਂ ਬਾਅਦ ਬਾਬੇ ਬਣੇ ਆ ਤੇ, ਠੀਕ ਹੈ। ਤੇ ਨਾਲੇ ਸੰਗਤ, ਉਹ ਕਹਿੰਦਾ ਵੀ ਅਸੀਂ ਕਿਹੜਾ ਸੰਗਤ ਨੂੰ ਕਹਿੰਦੇ ਆ ਵੀ ਅਸੀਂ ਬਾਬੇ ਆ ਜਾਂ ਸਾਡੇ ਕੋਲੇ ਆਓ, ਲੋਕ ਆਪੇ ਆਉਂਦੇ ਆ ਯਾਰ, ਅਸੀਂ ਕਿਹੜਾ ਸੱਦਣ ਜਾਂਦੇ ਆ। ਉਹ ਕਹਿੰਦਾ ਫਿਰ ਰੋਕੋ ਉਹਨੇ ਜਿੰਨੀ ਸੰਗਤ ਸਾਰਿਆਂ ਨੂੰ ਕਹਿੰਦਾ ਵੀ ਇਹ ਕੋਈ ਬਾਬੇ ਬੂਬੇ ਨਹੀਂ, ਇਹ ਠੱਗ ਹੈ ਬਿਲਕੁਲ। ਐਵੇਂ ਤੁਸੀਂ ਨਾਲ ਤਾਂ ਕਿਸ਼ਤੀਆਂ ਚੜ੍ਹ ਚੜ੍ਹ ਆਉਂਦੇ ਆ, ਕਿ ਬੈਠੇ ਪਹਾੜੀ ਦੇ ਪਿੱਛੇ, ਕਿ ਬੈਠੇ ਸਮੁੰਦਰ ਦੇ ਵਿਚਾਲੇ।
ਅੱਛਾ।
ਲੋਕ ਜਹਾਜ਼ਾਂ ਤੇ ਕਿਸ਼ਤੀਆਂ ਤੇ ਆਉਂਦੇ ਸੀ ਉੱਥੇ।
ਹਾਂ।
ਵੀ ਐਵੇਂ ਮੌਤ ਨੂੰ ਮਾਸੀ ਕਹਿ ਕੇ ਆਉਂਦੇ ਇਹਨਾਂ ਕੋਲੇ, ਕੋਈ ਗੱਲ ਹੈ ਇਹ?
ਹਾਂ। ਹਾਂ।
ਤੇ ਜਦੋਂ ਪਾਦਰੀ ਚੜ੍ਹਿਆ ਕਿਸ਼ਤੀ ਤੇ ਵਾਪਸ ਆਉਣ ਨੂੰ, ਉਹਦੀ ਕਿਸ਼ਤੀ ਡਿੱਕ ਡੋਲੇ ਖਾਣ ਲੱਗ ਗਈ ਤੇ ਤੂਫਾਨ ਵਾਂਗੂ ਹੋ ਗਿਆ ਕੰਮ।
ਹਾਂ ਹੂੰ।
ਪਾਦਰੀ ਨੇ ਕਿਹਾ ਵੀ ਆਹ ਕੀ ਬਣ ਗਿਆ ਯਾਰ, ਵੀ ਅੱਜ ਡੁੱਬਾਂਗੇ।
ਹੂੰ।
ਉਹ ਅੱਗੋਂ ਵੇਂਹਦਾ ਵੀ ਕੋਈ ਸ਼ੈ ਆ ਰਹੀ ਹੈ।
ਉਹ ਕਹਿੰਦਾ ਵੀ ਇਹ ਤਾਂ ਮੰਨ ਲਾ ਵੀ ਕੋਈ ਸ਼ੈ ਆ ਗਈ, ਵੀ ਜ਼ਿਆਦਾ ਬੇਲ ਮੱਛੀ ਨਾ ਆ ਗਈ ਹੋਵੇ।
ਅੱਛਾ।
ਪਾਦਰੀ ਦੀਆਂ ਜਾਣੀ ਲੱਤਾਂ ਕੰਬਣ ਲੱਗ ਗਈਆਂ ਤੇ ਪਾਦਰੀ ਨੇ ਮਾੜਾ ਮਾੜਾ ਐਵੇਂ ਸਾਨੂੰ ਝੂਠ ਮਾਰਾ ਵੀ ਪਜਾਮਾ ਵੀ ਗਿੱਲਾ ਕਰਤਾ।
ਅੱਛਾ।
ਤੌਂਕਾ ਤੌਂਕਾ ਲੱਗ ਗਿਆ ਛੱਡਣ ਸ਼ਰਾਬ ਵਾਂਗੂ।
ਹੂੰ।
ਜੀ ਡਰ ਗਿਆ।
ਹੂੰ।
ਤੇ ਉਹ ਜਦੋਂ ਵੇਖਦਾ ਕੀ ਆ ਵੀ ਉਹ ਤਿੰਨੇ ਪਾਣੀ ਤੇ ਭੱਜੇ ਆਉਂਦੇ ਆ ਫੁੱਲ ਸਪੀਡਾਂ ਤੇ।
ਅੱਛਾ।
ਉਹ ਸਾਰਾ ਕਾਰਨਾਮਾ ਉਹਨਾਂ ਦਾ ਹੀ ਸੀ ਕਰਦਾ, ਗੌਰ ਕਰਿਆ ਵਾ।
ਹੂੰ।
ਫੜ ਲਏ ਪੈਰ।
ਹੂੰ।
ਕਹਿੰਦਾ ਭੁੱਲ ਗਿਆ ਮਹਾਰਾਜ। ਉਹ ਕਹਿੰਦਾ ਹੰਕਾਰ ਨਹੀਂ ਕਰੀਦਾ ਪਾਦਰੀ, ਰੱਬ ਨਹੀਂ ਪਤਾ ਕਿਹਦੇ 'ਚ ਬੈਠਾ।
ਹੂੰ। ਹਾਂ।
ਇਹ ਤੂੰ ਵਹਿਮ 'ਚ ਫਿਰਦਾ, ਇਹ ਵਹਿਮ ਨਾ ਪਾਲੀ ਗਾਂਹ ਨੂੰ।
ਹੂੰ।
ਇਸ ਕਰਕੇ ਬੰਦੇ ਦੇ ਕੰਮ ਨਾ ਦੇਖੋ, ਬੰਦੇ ਦਾ ਮੱਥਾ ਦੇਖੋ ਵੀ ਉਹਦਾ ਮੱਥਾ ਕੀ ਕਹਿੰਦਾ, ਬੰਦਾ ਕਿਹੜੇ ਭਾਗਾਂ ਦਾ, ਕਿਹੜੇ ਕਰਮਾਂ ਦਾ।
ਹੂੰ। ਹੂੰ।
ਵੀ ਜੇ ਕਿਤੇ ਇਹੋ ਜਿਹੇ ਬੰਦੇ ਤੋਂ ਕਿਤੇ ਸਰਾਫ ਮਿਲ ਗਿਆ, ਇਹ ਨਾ ਹੋਵੇ ਕਿਤੇ ਜੜਾਂ ਪੱਟੀਆਂ ਜਾਣ,
ਹਾਂ। ਹਾਂ। ਹਾਂ, ਬਾਹੀ ਬੀਜੇ ਲੋਟ ਨਹੀਂ ਆਉਂਦੇ, ਹੂੰ।
ਲੋਟ ਨਹੀਂ ਆਉਣਾ। ਜੜਾਂ ਲਾ ਕੇ ਰੱਖੋ ਧਰਤੀ ਤੇ, ਬਹੁਤ ਜ਼ਰੂਰੀ ਹੈ।
ਹਾਂ। ਹਾਂ।
ਆਪਦੀਆਂ ਜੜਾਂ ਨਾ ਪੱਟ ਲਿਓ।
ਹਾਂ।
ਬੰਦਾ ਕ ਬੰਦਾ ਵੇਖ ਕੇ ਕਮੈਂਟ, ਬੰਦਾ ਕ ਬੰਦਾ ਵੇਖ ਕੇ ਹੀ ਬੋਲਿਆ ਕਰੋ।
ਹੂੰ।
ਅਸਲੀ ਸਾਧੂ ਪਤਾ ਹੀ ਨਹੀਂ ਕਿੱਥੇ ਮਿਲ ਪਏ।
ਹੂੰ।
ਸਾਧੂ ਦਾ ਕੋਈ ਭੇਸ ਨਹੀਂ ਹੁੰਦਾ, ਸਾਧੂ ਦਾ ਕੋਈ ਬਿਜ਼ਨਸ ਨਹੀਂ ਹੁੰਦਾ, ਸਾਧੂ ਦਾ ਕੋਈ ਇੱਕ ਕੰਮ ਨਹੀਂ ਹੁੰਦਾ।
ਹੂੰ। ਹੂੰ, ਸਹੀ ਗੱਲ। ਹੂੰ।
ਉਹਦਾ ਪਤਾ ਨਹੀਂ ਉਹਨੇ ਕੀ ਕਰਨਾ, ਕੀ ਵੇਚਣਾ, ਕੀ ਖਾਣਾ, ਕੋਈ ਪਤਾ ਨਹੀਂ।
ਹੂੰ। ਹੂੰ।
ਠੀਕ ਹੈ ਨਾ? ਸਾਧੂ ਤਾਂ ਛੱਡੋ, ਇਹਦਾ ਸਾਡਾ ਧੂੰਆਂ ਨਿਕਲ ਜਾਂਦਾ।
ਸਹੀ ਗੱਲ।
ਪਰਸੋਂ ਭੁੱਖ ਲੱਗੀ ਪੂਰੀ, ਸਾਗ ਸਾਡੇ ਲਈ ਵੀ ਨਾ ਬਚਿਆ।
ਹੂੰ।
ਗਾਹਕ ਵੇਖਣ ਕਹਿੰਦਾ ਬਾਈ ਮਿਲੂ ਇੱਕ ਅੱਧੀ, ਮੈਂ ਕਿਹਾ ਨਾ ਮੈਨੂੰ ਨਹੀਂ ਮਿਲਦੀ।
ਬਾਬੇ ਨੇ ਇੱਕ ਰੋਟੀ ਉਹਦੇ ਵਿੱਚ ਨਾ
ਮੈਂ ਪਤੀਲੇ 'ਚ ਘਸਾਤੀ ਰੋਟੀ, ਸਾਗ ਵਾਹਵਾ ਲੱਗਿਆ, ਮੈਂ ਉਹਨੂੰ ਕਿਹਾ ਇੱਕ ਹੋਰ ਸੈੱਟ, ਦੋ ਘਸਾ ਕੇ ਮੈਂ ਤਾਂ ਖਾ ਗਿਆ, ਸਾਰੇ ਝਾਕੀ ਜਾਣ, ਕਹਿੰਦਾ ਯਾਰ ਇਹ ਤਾਂ ਆਪ ਭੁੱਖੇ ਆ।
ਪਤੀਲੇ ਘਸਾ ਕੇ ਦਿੱਤੀ। ਹਾਂ। ਉਹ ਸਾਰੇ ਦੇਖਣ। ਹਾਂ।
ਮੈਂ ਕਿਹਾ ਸਾਨੂੰ ਤਾਂ ਆਪ ਨਹੀਂ ਬਚੀ।
ਅਸੀਂ ਆਖਿਆ ਸੀ ਉੱਥੇ ਜਾ ਕੇ ਖਾਵਾਂਗੇ ਵੀ ਮਾੜਾ ਬਈ ਜੀ ਟਾਈਮ ਮਿਲ ਗਿਆ ਉੱਥੇ ਖਾ ਲਾਂਗੇ। ਉੱਥੇ ਕਿੱਥੇ ਸਾਨੂੰ ਅੱਜ ਵਾਲੇ ਅੱਜ ਵੀ ਸਾਡੀ ਮੈਂ ਕਹਿੰਦਾ ਗਿੱਧਾ ਹੀ ਪੈ ਗਿਆ ਉੱਥੇ।
ਬਾਬੇ ਦੀ ਕਿਰਪਾ ਹੈ ਜੀ, 3 ਘੰਟੇ ਮਸਾਂ ਲੱਗਦੇ ਆ। ਹੁਣ ਪਰਸੋਂ ਨੂੰ ਲਾਉਣਾ ਲੰਗਰ, ਕੱਲ ਨੂੰ ਹੈ ਭੈਣ ਦਾ ਭੋਗ, ਕੱਲ ਨੂੰ ਮੈਂ ਭੋਗ ਤੇ ਜਾਣਾ, ਇਹਦੇ ਨਾਲ ਮਾਸਟਰ ਜਾਊਗਾ, ਬੇਟਾ ਜਾਊਗਾ ਮੇਰਾ, ਹਨਾ।
ਹੂੰ। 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 ਹੂੰ।
ਇਹ ਉੱਥੇ ਕੰਮ ਸਾਂਭਣਗੇ, ਮੈਂ ਭੋਗ ਤੋਂ ਆ ਕੇ ਪਰਸੋਂ ਲਾਉਣਾ ਲੰਗਰ, ਉਹ ਵੀ ਬਹੁਤ ਜ਼ਰੂਰੀ ਆ,
ਹੂੰ। ਕੱਲ ਨੂੰ ਮੇਰੀ ਰੇਲ ਬਣੂ।
ਕਿਉਂਕਿ ਕੱਲ ਨੂੰ, ਹਾਂ ਕੱਲ ਨੂੰ ਤੂੰ ਛੱਡੇਂਗਾ ਚਿੱਟਾ ਧੂੰਆਂ, ਰਿੰਗ ਪੈਣ ਵਾਲੇ ਹੋ ਜਾਣੇ ਤੇਰੇ।
ਹੈਂ। ਹਾਂ। ਹਾਂ।
ਹੋਰ ਅੱਗੇ ਮੇਰਾ ਮੁੰਡਾ ਕਹਿੰਦਾ ਮੈਂ ਤਾਂ ਖਾਊਂਗਾ ਅੰਡੇ, ਉਹ ਬਹੁਤ ਜਿੱਦੀ ਹੈ।
ਹਾਂ। ਆ ਦੇਖ ਸਹੀ ਚੀਜ਼ ਤੇ।
ਮੈਂ ਕਿਹਾ ਅੰਡੇ ਉਹਦੀ ਮੰਮੀ ਥੱਲੇ ਬਣਾਉਣ ਨਹੀਂ ਦਿੰਦੀ ਵੀ ਆਪਾਂ ਜੋਤ ਬੱਤੀ ਕਰਦੇ ਹਾਂ, ਵੀ ਤੂੰ ਕਹਿੰਦੀ ਉੱਪਰ ਹੀ ਲੈ ਜਾ, ਉੱਥੇ ਤੇਰਾ ਫੁੱਫੜ ਬਣਾ ਦੂਗਾ।
ਹਾਂ। ਹਾਂ।
ਥੋੜੇ ਟਾਈਮ ਬਾਅਦ ਫੁੱਫੜ ਕਹਿੰਦਾ ਪੀ, ਈਸ਼ੂ ਝਾਕਿਆ ਆਏ ਆਂਡਿਆਂ ਵੱਲ ਵੀ, ਨਾਲੇ ਉਹਦੇ ਫੁੱਫੜ ਵਾਲੇ, ਉਦੋਂ ਨੂੰ ਫੇਰ ਕਹਿੰਦਾ ਪੀ। ਮੈਂ ਕਿਹਾ ਆਂਡੇ ਲੈ ਜਾ, ਤਾਂ ਬੱਚੇ ਕੱਢ ਦੂ ਇਹਨਾਂ ਤੋਂ ਜੇ ਐਂ ਚੱਲੀ ਗਿਆ ਕੰਮ ਹੈ, ਉਬਲਣ ਵਾਲੇ ਦਾ ਛੱਡ ਤੂੰ, ਇਹ ਨਾ ਹੋਵੇ ਕਿਤੇ ਤੇਰੇ ਆਉਂਦੇ ਨੂੰ ਚੂਚੇ ਫਿਰਦੇ ਹੋਣ ਇੱਥੇ। ਪੰਜ ਸੱਤ ਤੇਰੀ ਹੋਰ ਪੀ ਪੀ ਕਰਿਆ ਇਹਨੇ, ਗਰਮੈਸ਼ ਹੀ ਇੰਨੀ ਦੇ ਦੇਣੀ ਆਂਡਿਆਂ ਨੂੰ ਪੁੱਤ, ਤੇ ਚੂਚੇ ਨਿਕਲੇ ਆਉਣੇ।
ਹਾਂ, ਚੂਚੇ ਭੱਜੇ ਫਿਰਨਗੇ ਤੇ।
ਹਾਂ, ਵੇਖੀ ਕਿਤੇ ਆਪਾਂ ਨੂੰ ਕਿਤੇ ਹੋਰ ਨਾ ਕਿਤੇ ਬਿੱਠਾਂ ਹੀ ਬਿੱਠਾਂ ਕਰ ਦੇਣ ਆਪਣੇ ਪੁੱਤ ਇੱਥੇ।
ਜਾ ਯਾਰ
ਮੈਂ ਕਿਹਾ ਬਚ ਕੇ।
ਹਾਂ, ਇੱਕ ਚੱਕ ਵੀ ਟਰੇ ਲਿਆਇਆ ਉਹ।
ਮਾੜਾ ਜਿਹਾ ਬਚ ਕੇ। ਹਾਂ, ਟਰੇ ਵੱਲ ਨੂੰ ਤੇਰਾ ਭਾਈ ਪਿੱਛਾ ਸੀਗਾ ਉਧਰ ਨੂੰ।
ਹਾਂ।
ਜੋ ਤੂੰ ਕਰਿਆ ਪੀ, ਉਤਲਾ ਟ੍ਰੇਨ ਦਾ ਫੱਲੜ ਜਾਇਆ ਐ ਕਰਿਆ ਉਹਨੇ। ਮੈਂ ਕਿਹਾ ਵੀ ਇਹਦਾ ਟਰੇ ਦੇ ਪਰਦੇ ਹਿਲਾਉਂਦਾ ਹਨਾ, ਜਿਵੇਂ ਉਹ ਸਾਡੇ ਉਹ ਬਾਣੀਆਂ ਦੇ ਸੀਗਾ ਨਿਹਾਲੇ ਵਾਲੇ, ਅਸੀਂ ਗੱਡੀ ਚਲਾਉਂਦੇ ਹੁੰਦੇ ਸੀ, ਉਹ ਸਾਡੇ ਡਰਾਈਵਰ ਸ਼ਰਾਰਤੀ ਹੁੰਦੇ ਸੀਗੇ।
ਯਾਰ। ਹੂੰ। ਹੂੰ।
ਲਾਲੀ ਕਹਿੰਦੀ ਵੇ ਪੁੱਤ, ਕਹਿੰਦੀ ਕਿਉਂ ਖਾਂਦੇ ਹੁੰਦੇ ਆ ਤੁਸੀਂ ਫੀਮ ਜੀ, ਹੈਂ ਕੋਈ ਫਾਇਦਾ ਪੁੱਤ ਇਹਦਾ?
ਹੂੰ। ਹੂੰ।
ਉਹ ਕਹਿੰਦਾ ਛੱਡਿਆ ਕਰ ਮਾਤਾ।
ਹਾਂ।
ਤੇ ਉਹਨਾਂ ਨੇ ਲਾਲੀ ਨੂੰ ਖਵਾਤੀ।
ਅੱਛਾ।
ਬਾਬਾ ਲਾਲੀ ਨੂੰ ਹੁਣ ਚਾਰ ਵਾਲਾ ਕੱਟ ਲਾ, ਬਸ ਕਰ।
ਅੱਛਾ।
ਚਾਰ ਵਾਲਾ ਕੱਟ ਲਾ ਤੂੰ ਚੰਗਾ।
ਠੀਕ ਹੈ, ਠੀਕ ਹੈ।
ਲਾਲੀ ਨੂੰ ਖਵਾਤੀ ਜਦੋਂ ਭਰਾਵਾ, ਤੇ ਲਾਲੀ ਦਾ ਬਣ ਗਿਆ ਪ੍ਰੈਸ਼ਰ।
ਹੂੰ। ਹੂੰ।
ਲਾਲੀ ਨੂੰ ਪੱਦ ਆਵੇ ਤੇ ਸਵਾਦ ਵੀ ਪੂਰਾ ਆਵੇ, ਵੀ ਪੱਦ ਘੈਂਟ ਤਰੀਕੇ ਨਾਲ ਮਾਰਾਂ।
ਅੱਛਾ। ਹੂੰ।
ਲਾਲੀ ਨੇ ਤੁਰੀ ਜਾਂਦੀ ਨੇ ਕੰਧ ਨੂੰ ਹੱਥ ਪਾ ਕੇ ਖੜ ਕੇ ਮਾਰਿਆ।
ਹੂੰ।
ਕਹਿੰਦੀ ਆਹ।
ਸਾਊਂਡ ਬੜੀ ਵਧੀਆ ਕੱਢੀ ਹੈ ਤੁਸੀਂ।
ਹਾਂ, ਉਹ ਕਹਿੰਦਾ ਇਹਦੇ ਮਗਰ ਡਰਾਈਵਰ ਬੈਠਾ ਸੀ, ਕਹਿੰਦਾ ਆਹੀ ਆਉਂਦਾ ਭੈਣੇ ਸਵਾਦ ਖਾਣ ਦਾ ਸਹੀ ਤਰੀਕਾ।
ਹਾਂ। ਹੂੰ।
ਕਹਿੰਦੀ ਨਪੁੱਤਿਆਂ ਦਾ, ਕਹਿੰਦੀ ਮੇਰੇ ਵੱਲ ਹੀ ਨਿਗਾਹ ਸੀ।
ਹਾਂ।
ਕਹਿੰਦਾ ਨਹੀਂ ਤੈਨੂੰ ਦੱਸਿਆ ਵੀ ਆਹੀ ਨਜ਼ਾਰਾ ਹੈ ਇਹ ਖਾਣ ਦਾ, ਹੋਰ ਨਹੀਂ ਕੋਈ ਗੱਲ।
ਹਾਂ। ਹਾਂ।
ਅਸੀਂ ਤਾਂ ਕਹਿੰਦਾ ਪੱਦ ਵੇਖ ਕੇ ਦੱਸ ਦਿੰਦੇ ਬੰਦੇ ਦਾ ਮਾਲ ਖਾਧਾ ਕਿ ਨਹੀਂ।
ਹਾਂ।
ਜਿਹਨੇ ਨਹੀਂ ਖਾਧਾ ਯਾਰ ਉਹਦਾ ਕੀ ਆ ਯਾਰ, ਮੁਸ਼ਕਿਆ ਵਾ ਪੱਦ ਹੁੰਦਾ ਉਹ।
ਹਾਂ।
ਜਿਹਨੇ ਫੀਮ ਖਾਧੀ ਆ ਵੀਰੇ ਉਹ ਮਾਰਦਾ ਗੜਗੰਜਾ, ਉਹ ਆਉਂਦਾ ਵੀਰੇ ਬਾਂਸਰੀ ਵਾਂਗੂ ਹੈਂ, ਉਹ ਸੁਣਦਾ ਪਾਕਿਸਤਾਨ ਚ ਬਈ ਇੱਥੋਂ ਛੱਡਿਆ।
ਹਾਂ। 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 ਜਿਹੜੀ ਫੂਸੀ ਜੀ ਹੁੰਦੀ ਹੈ ਨਾ, ਉਹਦਾ ਬਾਈ ਬਾਹਲੀ ਬੋ ਭਰਾਉਂਦੀ ਆ।
ਹਾਂ
ਅਸੀਂ ਨਾ ਸਲੀਪਰ ਬੱਸ ਚ ਆਏ ਭਰਾਵਾ ਨਾ,
ਹਾਂ, ਹੋ ਹੋ ਬਾਬਾ ਥੱਲਿਓਂ ਮਾਰਿਆ ਪਏ ਨੇ ਓਏ ਮਾਸਟਰ, ਉਹਦੇ ਵਿੱਚ ਦੀ ਆਏ ਸ਼ੀਸ਼ੇ ਦੇ ਵਿੱਚ ਦੀ ਆਏ ਰਾਹ ਸੀ, ਉਹ ਹੌਲੀ ਹੌਲੀ ਚੜੇ।
ਥੱਲਿਓਂ। ਹਾਂ। ਹਾਂ।
ਉਧਰੋਂ ਸਾਡਾ ਸ਼ੀਸ਼ਾ ਬੰਦ, ਇਹ ਕਹਿੰਦਾ ਯਾਰ ਗਟਰ ਕੋਲ ਦੀ ਲੰਘ ਗਈ।
ਹੂੰ।
ਮੈਂ ਕਿਹਾ ਨਹੀਂ, ਕਹਿੰਦਾ ਤੂੰ ਕੁਛ ਕਰਿਆ? ਮੈਂ ਕਿਹਾ ਤੂੰ ਕਰਿਆ? ਕਹਿੰਦਾ ਨਾ। ਫੇਰ ਸਮਝ ਆਈ, ਮੈਂ ਕਹਿੰਦਾ ਥੱਲਿਓਂ ਚੜੀ ਆਉਂਦੀ ਆ ਗੈਸ, ਸ਼ੀਸ਼ਾ ਖੋਲਦੇ ਨਹੀਂ ਮਰ ਜਾਂਗੇ।
ਮੈਂ ਤਾਂ ਬਾਹਰ ਜਿਹੜੀ ਗੈਲਰੀ ਹੁੰਦੀ ਉਧਰ ਮੂੰਹ ਕੱਢਿਆ, ਮੈਂ ਕਿਹਾ ਕਿਤੇ ਬਾਬੇ ਨੇ ਕਰਤਾ ਕਾਰਨਾਮਾ।
ਹੋਰ
ਮੈਂ ਕਿਹਾ ਇੰਨਾ ਭੈਣ ਚੋ ਖਤਰਨਾਕ।
ਉਹ ਬਾਬਾ ਬਾਜਰਾ ਖਾਂਦੇ ਆ, ਬਾਜਰੇ ਦੇ ਵਿੱਚ ਕਈ ਕੁਛ ਲਪੇਟ ਕੇ ਖਾਂਦੇ ਆ ਕੰਜਰ ਦੇ।
ਹੂੰ।
ਫੇਰ ਜਦੋਂ ਮਾਰਦੇ ਆ ਕੰਜਰ ਦੇ ਪੱਦ, ਫਿਰ ਸਾਰਾ ਘਰ ਸੜ ਉੱਠਦਾ ਯਾਰ।
ਹੂੰ।
ਬਹੁਤ ਔਖਾ ਕੰਮ ਆ ਉੱਥੇ ਵੀ ਰਹਿਣਾ ਬਈ।
ਇੱਕ ਉਹ ਬੱਸ ਦੇ ਵਿੱਚ ਜਿਹੜੀ ਸਲੀਪਰ ਬੱਸ ਆ, ਉਹਦੇ ਬੰਦ ਆ ਉਹ ਬਾਕਸ।
ਹਾਂ, ਉਹਦੇ ਕਿਹੜਾ ਹੁਣ ਸ਼ੀਸ਼ਾ ਖੋਲ ਸਕਦੇ ਆ ਯਾਰ।
ਨਾ ਤਾਂ ਬਾਹਰਲਾ ਸ਼ੀਸ਼ਾ ਖੁੱਲਦਾ, ਅੰਦਰਲਾ ਕੱਲਾ ਖੁੱਲਦਾ, ਐ ਟਾਕੀਆਂ ਜੀਆਂ।
ਹਾਂ, ਪੱਦ ਪੱਦ ਦੀਵਾਲੀ ਵਾਲੀ ਚੱਕਰੀ ਵਾਂਗੂ ਵਿੱਚ ਹੀ ਭੱਜਿਆ ਫਿਰਦਾ।
ਵਿੱਚੇ ਹੀ ਭੱਜਿਆ ਫਿਰਦਾ ਰਹਿੰਦਾ, ਇੱਕ ਥੱਲਿਓਂ ਤਾਂ ਚੜਿਆ ਹੁੰਦਾ।
ਜਿੰਨਾ ਚਿਰ ਹਾਂ, ਜਿੰਨਾ ਚਿਰ ਉਹਦਾ ਬਰੂਦ ਨਹੀਂ ਖਤਮ ਹੁੰਦਾ, ਉਹ ਚਕਰੀ ਦਾ ਪਤਾ ਹੁੰਦਾ ਕਿੱਧਰ ਨੂੰ ਜਾਣਾ ਜੇ ਬੱਠਲ ਚੋਂ ਨਿਕਲ ਜੇ।
ਹਾਂ ਹਾਂ।
ਉਹੀ ਕੰਮ ਉਹਦਾ ਸਾਰੀ ਬਾਤ ਚ ਗੇੜੇ ਦੇ ਦਿੰਦਾ।
ਹੋਰ
ਸਹੁਰੇ ਦੇ ਮੈਂ ਕਿਹਾ ਕੂੰ, ਮੈਂ ਕਿਹਾ ਉਹ ਜਿਹਾ ਯਾਰ, ਉਹਨਾਂ ਲੋਕਾਂ ਦਾ ਵੀ ਕਾਹਦਾ ਜੀਣਾ ਯਾਰ, ਹਨਾ।
ਬੁਰਾ ਹਾਲ ਕਰਤਾ ਸਾਡਾ ਉੱਥੇ, ਹਨਾ।
ਤੇ ਠੀਕ ਆ ਜੀ ਭਰਾ ਜੀ, ਸਾਰੇ ਭਰਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ।
ਹੂੰ ਹੂੰ
ਬਸ ਤੁਸੀਂ ਜਦੋਂ ਦਿਹਾੜੀ 'ਚ 10-15 ਹਜ਼ਾਰ ਚੱਲਣ ਲਾਤੀ ਨਾ, ਮੈਂ ਕਹਿੰਦਾ ਯਾਰ ਗੱਲਾਂ ਵਾਲੀ ਗਧਿਆਂ ਦੀਆਂ ਕਬਰਾਂ ਬਣਦੀਆਂ ਵੇਖਿਓ ਤੁਸੀਂ।
ਹੂੰ। ਹਾਂ
ਹੈ ਕਬਰ ਤੇ ਕਬਰ, ਲੈ ਕਬਰ ਤੇ ਕਬਰ, ਲੈ ਕਬਰ ਤੇ ਕਬਰ, ਲੈ ਕਬਰ ਤੇ ਕਬਰ।
ਹਾਂ। ਬਾਬਾ ਅੱਜ ਕਾਹਦੇ ਆਏ ਸੀਗੇ ਆਪਣੇ ਦੂਜੇ ਉਹ ਐਪੀਸੋਡ ਵਾਲੇ?
ਕੌਣ? ਨਹੀਂ, ਉਹ ਵੈਬ ਸੀਰੀਜ਼ ਵਾਲੇ।
ਵੈਬ ਸੀਰੀਜ਼ ਵਾਲੇ ਆ।
ਵੈਬ ਸੀਰੀਜ਼ ਵਾਲੇ ਆਏ ਸੀ, ਉਹ ਕਹਿੰਦੇ ਵੈਬ ਸੀਰੀਜ਼ ਚ ਲੈਣਾ ਬਾਬਾ ਤੈਨੂੰ।
ਹੂੰ
ਮੈਂ ਕਿਹਾ ਤੇ ਸਾਡੇ ਦਾ, ਮੈਂ ਕਿਹਾ ਕੇਲਿਆਂ ਵਾਲੀ ਮੈਂ ਕਰੀ ਰਾਮਪੁਰੇ ਵਾਲੀ।
ਹੂੰ
ਉਹ ਕਹਿੰਦਾ ਕਿੰਨੇ ਦੇ ਕੇਲੇ ਆ ਓਏ?
ਹੂੰ
ਕਹਿੰਦਾ ਸਾਰੇ ਕਿੰਨੇ ਦੇ ਆ? ਕਹਿੰਦਾ ਇੰਨੇ ਦੇ ਆ। ਕਹਿੰਦਾ ਸਾਰੇ ਹੀ ਪਾ ਦੇ। ਕਹਿੰਦਾ ਵਾਹ ਵੱਡਿਆ ਸਿਆਣਿਆ, ਤੈਨੂੰ ਦੇ ਕੇ ਸਾਰੇ, ਫਿਰ ਮੈਂ ਸਾਰੀ ਦਿਹਾੜੀ ਕੀ ਵੇਚੂ?
ਹੂੰ।
ਕਹਿੰਦਾ ਉਹ ਜਾ ਕੰਮ ਕਰ, ਕਹਿੰਦਾ ਆਪਦਾ, ਤੇਰੇ ਵਰਗੇ ਬਹੁਤ ਆਉਂਦੇ ਆ, ਕਹਿੰਦਾ।
<laughs> ਹਾਂ
ਹੈਂ, ਉਹਦੇ ਮੈਂ ਕਿਹਾ ਯਾਰ ਸਾਡੇ ਤਾਂ ਮਰ ਜਾਣਗੇ ਪਤੰਦਰਾ ਬੰਦੇ ਭੁੱਖੇ ਤੇ, ਮੈਂ ਕਿਹਾ ਮੇਰੇ ਬਿਨਾਂ ਮੱਕੀ ਦੀ ਰੋਟੀ ਕੌਣ ਲਾਊ?
ਹਾਂ
ਉਹ ਕਹਿੰਦਾ ਤੈਨੂੰ ਰੁਪਈਏ ਦੇਵਾਂਗੇ। ਮੈਂ ਕਿਹਾ ਗੱਲ ਰੁਪਈਆਂ ਦੀ ਨਹੀਂ, ਗੱਲ ਸੰਗਤ ਕਿੰਨੀ ਖੜੀ ਹੁੰਦੀ ਇੱਥੇ ਡੀਕਦੀ, ਗੱਲ ਗੱਲ ਸੰਗਤ ਦੀ ਹੈ।
ਹਾਂ। ਹਾਂ, ਸਾਡੇ ਗਾਹ ਕੌਣ ਤੋਰੂਗਾ? ਹਾਂ
ਜਿਹੜਾ ਮਾਈਆਂ ਨਾਲ ਵਾਅਦਾ ਕਰਕੇ ਆਏ ਵੀ ਲੰਗਰ ਲਾਇਆ ਕਰਾਂਗੇ, ਗੱਲ ਲੰਗਰ ਦੀ ਹੈ।
ਹਾਂ ਹਾਂ
ਪਰਸੋਂ ਨੂੰ ਆ ਜਾਓ ਭਾਈ ਜੀ, ਇਹਦੇ ਵੀ ਭਰਾ ਨੇ ਸੇਵਾ ਕਰਨੀ ਹੈ, ਲੰਗਰ 'ਚ ਚੱਲਾਂਗੇ, ਇੰਜੋਏ ਕਰਾਂਗੇ, ਬੇਬੇ ਬਾਪੂ ਹੁਣਾਂ ਨਾਲ ਖੇਡਾਂਗੇ।
ਹਾਂ ਹਾਂ। ਗੀਤਾ ਭਵਨ ਆਪਣੇ ਜਵਾਕ ਜਾਂਦੇ ਨਾ ਬਾਪਾ, ਉੱਥੇ ਬੇਬੇ ਬਾਪੂ ਹੁਣੀ ਕਹਿੰਦੇ ਆ ਵੀ ਰੋਟੀ ਤਾਂ ਹੁੰਦੀ ਆ ਸਵਾਦ ਭਾਈ, ਪਰ ਤੁਹਾਡੇ ਬਿਨਾਂ ਸਾਡਾ ਦਿਲ ਨਹੀਂ ਲੱਗਦਾ, ਹਨਾ।
ਹਾਂ, ਉੱਥੇ ਹਾਂ ਦਿਲ ਨਹੀਂ ਲੱਗਦਾ। ਰੋਟੀ ਦਾ ਨਹੀਂ ਕੋਈ ਗੱਲ, ਉਹ ਕਹਿੰਦੇ ਰੋਟੀ ਖਾ ਲੈਂਦੇ ਆ, ਪਰ ਜਿਹੜਾ ਤੁਹਾਡੇ ਨਾਲ ਸਵਾਦ ਆਉਂਦਾ ਨਾ ਪੁੱਤ, ਉਹ ਨਹੀਂ ਨਾ ਆਉਂਦਾ।
ਹਾਂ ਹਾਂ, ਜੀ ਨਹੀਂ ਲੱਗਦਾ।
ਅੱਜ ਮੇਰਾ ਦੋਸਤ ਗਿਆ ਸੀਗਾ, ਉਹ ਵੀ ਉਹਨਾਂ ਨੂੰ ਕਹਿ ਕੇ ਆਇਆ।
ਹਾਂ
ਉਹ ਕਹਿੰਦਾ ਨਹੀਂ, ਆਨੰਦ ਬਾਬੇ ਵਾਲਾ ਨਹੀਂ ਨਾ ਆ ਰਿਹਾ, ਕਰਾਂ ਕੀ?
ਹਾਂ
ਮੈਂ ਕਿਹਾ ਕੋਈ ਨਾ, ਸਵੇਰੇ ਸਾਨੂੰ ਉੱਥੇ ਮਿਲ ਜੀ ਭਾਈ।
ਹਾਂ।
ਠੀਕ ਹੈ ਜੀ, ਦੱਬ ਕੇ ਸ਼ੇਅਰ ਕਰਿਓ ਮੇਰੇ ਭਰਾ, ਕਿ ਕਿਸੇ ਭਰਾ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਮਾਫੀ ਚਾਹੁੰਦੇ ਆ।
ਹੂੰ ਹੂੰ
ਤੇ ਬਾਕੀ ਜਿਹੜੇ ਵੀ ਭਰਾ ਨੇ ਆਉਣਾ, ਉਹ ਜ਼ਰੂਰ ਸਾਡੇ ਕੋਲੇ 1 ਤੋਂ 4 ਵਜੇ ਤੱਕ ਮੋਗਾ ਕੋਟਕਪੂਰਾ ਰੋਡ ਸਿੰਘਾਂ ਵਾਲਾ ਬਿਜਲੀ ਘਰ ਦੇ ਸਾਹਮਣੇ ਹੈ ਜੀ।
ਹੂੰ
ਤੇ ਸ਼ੁੱਕਰਵਾਰ ਨੂੰ ਤੁਹਾਨੂੰ ਪਤਾ ਜੀ ਅਸੀਂ ਮਿਲਾਂਗੇ ਬਾਬਾ ਤੇਗਾ ਸਿੰਘ ਜੀ ਗੁਰਦੁਆਰਾ ਚੰਦ ਪੁਰਾਣਾ ਬਿਰਧ ਆਸ਼ਰਮ ਦੇ ਵਿੱਚ ਲੰਗਰ ਲੱਗਿਆ ਹੋਊਗਾ, ਖੁੱਲ੍ਹਾ ਸੱਦਾ, ਕੋਈ ਭਰਾ ਉੱਥੇ ਵੀ ਪਹੁੰਚ ਸਕਦਾ ਜੀ, ਲੰਗਰ ਦੇ ਵਿੱਚ ਕੋਈ ਚੱਕਰ ਨਹੀਂ।
ਹੂੰ ਹੂੰ ਹੂੰ।
ਠੀਕ ਹੈ ਜੀ, ਤੇ ਹੁਣ ਦਿਓ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।